ਜੇਕਰ ਤੁਸੀਂ ਦਿਹਾੜੀਆਂ ਲਾ ਲਾ ਅੱਕ ਗਏ ਹੋ, ਕੰਮ ਕਰ ਕਰ ਥੱਕ ਗਏ ਹੋ, ਤਾਂ ਫਿਰ ਸਿਰਫ 20,000 ਲੈ ਕੇ ਆਓ, ਇਲੈਕਟ੍ਰੋਨਿਕ ਰਿਕਸ਼ਾ ਲੈ ਕੇ ਜਾਓ ਤੇ ਰੁਜ਼ਗਾਰ ਦਾ ਪੱਕਾ ਸਾਧਨ ਬਣਾਓ।
ਜਿਹੜਾ 20,000 ਰੁਪਇਆ ਸਾਡੇ ਕੋਲ ਲੈ ਕੇ ਆਏਗਾ ਬੰਦਾ, ਉਹ ਜਿਹੜਾ ਕੋਈ ਦਿਹਾੜੀ ਲਾ ਰਿਹਾ ਜਾਂ ਹੋਰ ਹੈ, ਉਹ ਵਿਚਾਰੇ ਕੋਲ ਜ਼ਿਆਦਾ ਪੈਸੇ ਤਾਂ ਨਹੀਂ ਹੋ ਸਕਦੇ। ਇੱਕ 20,000 ਲੈ ਕੇ ਆ ਜਾਵੇ।
Dasuya ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ Dasuya ਦੇ ਵਿੱਚ SB Enterprises showroom ਦੇ ਵਿੱਚ electronic scooty, electronic rickshaw ਦਾ ਨਿਊ ਸਟਾਕ ਆ ਚੁੱਕਿਆ ਹੈ। SB Enterprises showroom ਦੇ ਵਿੱਚ ਇਲੈਕਟ੍ਰੋਨਿਕ ਸਕੂਟੀਆਂ ਦਾ ਨਵਾਂ ਸਟਾਕ ਆ ਚੁੱਕਿਆ ਹੈ, ਜੋ ਕਿ 150 ਕਿਲੋਮੀਟਰ ਪਲੱਸ ਚੱਲਦੀਆਂ ਨੇ, ਜਿਸ ਦੀ 1 ਸਾਲ ਦੀ ਗਾਰੰਟੀ ਤੇ 2 ਸਾਲ ਦੀ ਵਾਰੰਟੀ ਹੈ। ਅਗਰ electronic scooty ਲੈਣ ਤੇ ਤੁਹਾਡੇ ਪੈਸੇ ਬਚਦੇ ਨੇ, ਤਾਂ ਫਿਰ ਸੋਚਣਾ ਵਿਚਾਰਨਾ ਕੀ, SB Enterprises showroom ਦੇ ਵਿੱਚ ਆਓ ਤੇ electronic scooty ਲੈ ਕੇ ਜਾਓ। Electronic scooty ਲੈਣ ਤੇ ਨਾ ਹੀ ਤੇਲ ਦਾ ਖਰਚਾ, ਨਾ ਹੀ ਪੋਲਿਊਸ਼ਨ ਦਾ ਡਰ, ਨਾ ਹੀ ਆਰਸੀ ਲਾਇਸੈਂਸ ਬਣਾਉਣ ਦੀ ਸਰਦਰਦੀ। ਸੋ ਦੇਰ ਨਾ ਕਰੋ, ਜਲਦੀ ਹੀ ਵਿਜ਼ਿਟ ਕਰੋ SB Enterprises showroom ਦੇ ਵਿੱਚ, ਜੋ ਕਿ ਕੈਂਬਰਿਜ ਸਕੂਲ ਦੇ ਬਿਲਕੁਲ ਸਾਹਮਣੇ ਹਾਜੀਪੁਰ ਰੋਡ Dasuya ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ SB Enterprises showroom ਦੇ ਓਨਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ electronic scooty ਤੇ electronic rickshaw ਨਿਊ ਲੈ ਕੇ ਆਏ ਹੋ।
ਜੀ ਜੀ।
ਤੇ ਤੁਸੀਂ 20,000 ਦੇ ਵਿੱਚ ਇਲੈਕਟ੍ਰੋਨਿਕ ਰਿਕਸ਼ਾ ਦੇ ਰਹੇ ਹੋ, ਇਸ ਬਾਰੇ ਪਲੀਜ਼ ਡਿਟੇਲ 'ਚ ਜਾਣਕਾਰੀ ਦਿਓ।
ਇਸ ਬਾਰੇ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ। ਇਹ ਅਸੀਂ ਇੱਕ ਨਿਊ ਪ੍ਰੋਡਕਟ e rickshaw ਲੈ ਕੇ ਆਏ ਹਾਂ SB Enterprises ਦੇ ਵਿੱਚ। ਇਹਦੇ ਵਿੱਚ ਇਹ ਹੈਗਾ ਜੀ, ਜਿਹੜਾ 20,000 ਰੁਪਇਆ ਸਾਡੇ ਕੋਲ ਲੈ ਕੇ ਆਏਗਾ ਬੰਦਾ, ਉਹ ਜਿਹੜਾ ਕੋਈ ਦਿਹਾੜੀ ਲਾ ਰਿਹਾ ਜਾਂ ਹੋਰ ਹੈ, ਉਹ ਵਿਚਾਰੇ ਕੋਲ ਜ਼ਿਆਦਾ ਪੈਸੇ ਤਾਂ ਨਹੀਂ ਹੋ ਸਕਦੇ। ਇੱਕ 20,000 ਲੈ ਕੇ ਆ ਜਾਵੇ, ਨਾਲ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਲਾਇਸੈਂਸ ਲੈ ਆਵੇ, ਉਹਨੂੰ ਅਸੀਂ e rickshaw ਦੇ ਦੇਵਾਂਗੇ। ਉਹ ਹਾਰਡ ਵਰਕ ਤੋਂ ਬਚ ਜਾਵੇਗਾ ਤੇ ਆਪਣੀ ਕਮਾਈ ਕਰੇ, ਵਧੀਆ ਆਪਣਾ ਪਰਿਵਾਰ ਪਾਲੇ।
SB Enterprises showroom ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।